9 ਸਾਲ 2026 ਦੀ ਆਮਦ ਦੀ ਖੁਸ਼ੀ ਵਿੱਚ ਦਰਾਹਾ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਪਰ ਲੰਗਰ ਲਗਾਏ ਜਾ ਰਹੇ ਨੇ ਨੌਜਵਾਨਾਂ ਵੱਲੋਂ ਨੌਜਵਾਨ ਜੋ ਸਭਾ ਨੇ ਉਹਨਾਂ ਵੱਲੋਂ ਇਹਨਾਂ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਜਿੱਥੇ ਇੱਕ ਪਾਸੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਦੂਸਰੇ ਪਾਸੇ ਇਹਨਾਂ ਲੰਗਰਾਂ ਦੁਆਰਾ ਭਾਈਚਾਰਕ ਸਾਂਝ ਦਾ ਵੀ ਸੰਦੇਸ਼ ਦਿੱਤਾ ਜਾ ਰਿਹਾ ਹੈ ਨੌਜਵਾਨ ਬੜੀ ਹੀ ਪਿਆਰ ਅਤੇ ਸਤਿਕਾਰ ਦੇ ਨਾਲ ਵਕਤ ਸੰਕਟਾਂ ਨੂੰ ਲੰਗਰ ਵਰਤਾ ਰਹੇ ਨੇ ਰਾਹਾ ਦੇ ਬਿਸ਼ਕਰਮਾ ਮੰਦਰ ਦੇ ਕੋਲ ਬਿਲਕੁਲ ਨੌਜਵਾਨ ਸਭਾ ਵੱਲੋਂ ਇਹ ਲੰਗਰ ਲਗਾਏ ਗਏ ਨੇ ਹਾਂਜੀ ਸਾਰਿਆਂ ਤੋਂ ਪਹਿਲਾਂ ਤਾਂ ਜੀ ਮੈਂ ਆਪਣੇ ਨੌਜਵਾਨ ਕਲੱਬ ਵੱਲੋਂ ਨਵੇਂ ਸਾਲ ਦੀਆਂ ਸਭ ਨੂੰ ਵਧਾਈਆਂ ਦਿੰਨਾ ਬਹੁਤ-ਬਹੁਤ ਮੁਬਾਰਕਾਂ ਜੀ ਪਰਮਾਤਮਾ ਸਭ ਨੂੰ ਤੰਦਰੁਸਤੀ ਸੁਖ ਸ਼ਾਂਤੀ ਦੇਵੇ ਤੇ ਇਹ ਜਿਹੜੇ ਲੰਗਰ ਪੰਡਾਰੇ ਨੇ ਪਰਮਾਤਮਾ ਹਮੇਸ਼ਾ ਇਦਾਂ ਹੀ ਚਲਾਉਂਦਾ ਰਵੇ ਤੇ ਮੈਂ ਇੱਕ ਹੋਰ ਗੱਲ ਕਹਿਣਾ ਚਾਹਨਾ ਕਿ ਇਹ ਜਿਹੜੀ ਆਪਣੀ Hindu Sikh ਦੀ ਮਤਲਬ ਹਮੇਸ਼ਾ ਭਾਈਚਾਰਕ ਬਣਿਆ ਰਹੇ ਇਹ ਕਦੇ ਵੀ ਇੱਕ ਦੂਜੇ ਤੋਂ ਇਹ ਨੌ ਮਾਸ ਦਾ ਰਿਸ਼ਤਾ ਹੈ ਜੀ ਇਹ ਕਦੇ ਵੀ ਅਟ ਨਹੀਂ ਹੋ ਸਕਦਾ ਸੋ ਅਸੀਂ ਵੀ ਉਹਨਾਂ ਹੀ ਗੁਰੂਆਂ ਦੇ ਬੱਚੇ ਆ ਜਿਨ੍ਹਾਂ ਦੇ ਕੀ ਸਾਰੇ ਸੋ ਪਰਮਾਤਮਾ ਇੱਕ ਹੈ ਜੀ ਬਹੁਤ-ਬਹੁਤ ਬਤਾਈਆਂ ਜੀ ਸਭ ਨੂੰ ਅੱਜ ਸਾਡੇ ਸਤਿਕਾਰਯੋਗ ਸਾਰੇ ਪਹੁੰਚੇ ਹੈ ਅਤਰਕਾਰ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਇੱਕ ਮੈਸੇਜ ਦੇ ਇੱਥੇ ਪਹੁੰਚ ਚੁੱਕੇ ਨੇ ਉਹਨਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਅੱਜ ਸਾਡੇ ਵੱਲੋਂ ਨਵੇਂ ਸਾਲ ਤੇ ਲਗਾਇਆ ਜਾਂਦਾ ਨੌਜਾਨ ਕਲੱਬ ਲੱਕੜ ਮੰਡੀ ਵੱਲੋਂ ਹਰੇਕ ਸਾਲ ਇੱਕ ਤਰੀਕੇ ਨਾਲ ਸਾਡੇ ਵੱਲੋਂ ਲਗਾਇਆ ਜਾਂਦਾ ਹੈ ਅੱਜ ਨਵੇਂ ਸਾਲ ਤੇ ਜੋ ਸ਼ਹਿਰ ਵਾਸੀਆਂ ਨੂੰ ਵੀ ਪ੍ਰਿਆਜ ਕਰਾਂਗਾ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜਿੰਨ ਦੁੱਗਣੀ ਰਾਜ ਚੋਗਣੀ ਤਰੱਕੀ ਕਰਨ ਸਾਡੇ ਵਿਚਕਾਰ ਪਹੁੰਚੇ ਹਨ ਚਾਹ ਚੁਟਾ ਬਾਰ ਵਾਲੇ ਬੀਰ ਜੀ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਦਾ ਸਾਨੂੰ ਬਹੁਤ ਸਹਿਯੋਗ ਮਿਲਿਆ ਹੋਇਆ ਵਾ ਹਰ ਇੱਕ ਸਾਲ ਸਾਡੇ ਨਾਲ ਖੜਦੇ ਨੇ ਸਾਡੇ ਸਾਰਿਆਂ ਵੱਲੋਂ ਜੀ ਸਾਰੇ ਦਰਾਹਵਾਸੀਆਂ ਨੂੰ ਤੇ ਸਾਰੇ ਪੰਜਾਬ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ-ਲੱਖ ਮੁਬਾਰਕਾਂ ਧੰਨਵਾਦ ਜੀ ਅੱਡੇ ਸਾਰੇ ਮੈਂਬਰਾਂ ਵੱਲੋਂ ਇਰਾ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ-ਲੱਖ ਵਧਾਈਆਂ ਉਹਨਾਂ ਸਮਾਤ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ